ਕੀ ਨਾਂ ਹੈ ਤੇ ਕਿਹੜਾ ਪਿੰਡ ਆ ਤੁਹਾਡਾ?
ਗੁਰਪ੍ਰੀਤ ਸਿੰਘ ਨਾਂ ਜੀ, ਪਿੰਡ ਲੁੰਡੇ ਵਾਲਾ ਜੀ।
ਤੇ ਇਲੈਕਸ਼ਨਾਂ ਦਾ ਤੁਹਾਡੇ ਗਿੱਦੜਬਾਹੇ ਚ ਬੜਾ ਮਤਲਬ ਮਾਰੋ ਮਾਰ ਹੋ ਰਹੀ ਹੈ, ਜ਼ੋਰ ਅਜਮਾਈ ਹੋ ਰਹੀ ਹੈ, ਤੇ ਤੁਹਾਡੇ ਪਿੰਡ ਦੇ ਵਿੱਚ ਕਿਹੜੇ ਬੰਦੇ ਨੇ ਜ਼ਿਆਦਾ ਵਿਕਾਸ ਕਰਾਇਆ? ਮਨਪ੍ਰੀਤ ਨੇ ਕਰਾਇਆ ਜਾਂ ਰਾਜਾ ਵੜਿੰਗ ਨੇ ਕਰਾਇਆ ਜਾਂ ਅਕਾਲੀ ਦਲ ਦੇ ਡਿੰਪੀ ਢਿੱਲੋਂ ਹੁੰਦੇ ਸੀ, ਇਹਨਾਂ ਨੇ ਕਰਵਾਇਆ?
ਰਾਜਾ ਵੜਿੰਗ ਨੇ ਕਰਾਇਆ ਜੀ।
ਦੂਜਿਆਂ ਨੇ ਨਹੀਂ ਕਰਾਇਆ?
ਨਹੀਂ, ਡਿੰਪੀ ਢਿੱਲੋਂ ਤਾਂ ਫਿਰ ਦੋ ਵਾਰੀ ਹਾਰ ਗਏ ਸੀਗੇ ਜੀ। ਬਾਕੀ ਹਲਕਾ ਇੰਚਾਰਜ 10 ਸਾਲ ਰਹੇ ਆ ਜੀ।
ਹਲਕਾ ਇੰਚਾਰਜ ਤਾਂ ਸੀਗੇ। ਹਾਂ।
ਉਹਨਾਂ 'ਚ ਨਹੀਂ ਹੋਇਆ ਜੀ ਵਿਕਾਸ ਕੋਈ ਵੀ, ਪਿੰਡ ਪੱਧਰ ਤੇ ਕੋਈ ਨਹੀਂ ਹੋਇਆ ਜੀ।
ਅੱਛਾ।
ਹਾਂਜੀ।
ਕਰਵਾਇਆ ਰਾਜਾ ਵੜਿੰਗ ਨੇ?
ਹਾਂਜੀ, ਇਹਨਾਂ ਨੇ ਹੁਣ ਦੇਖ ਲਓ ਜਿਵੇਂ ਸੜਕਾਂ ਨਾਲੀਆਂ ਹੋ ਗਈਆਂ ਜੀ, ਸਿਵੇ ਹੋ ਗਏ, ਪਿੰਡ ਦੀ ਲੋਕਟੇਲ ਹੋ ਗਈ ਤੇ ਸਕੂਲ ਦਾ ਹੋ ਗਿਆ ਵਿਕਾਸ, ਹਸਪਤਾਲ ਦਾ ਹੋ ਗਿਆ ਜੀ, ਤੇ ਆਪਣੇ ਛੱਪੜ ਦਾ ਵਿਕਾਸ ਹੋ ਗਿਆ ਜੀ, ਸਟੇਡੀਅਮ ਦਾ ਹੋ ਗਿਆ ਜੀ। ਇਹ ਸਾਰਾ ਰਾਜਾ ਵੜਿੰਗ ਨੇ ਕਰਾਇਆ ਜੀ।
ਅੱਛਾ, ਜਿਹੜਾ ਤੁਹਾਡਾ ਪਿੰਡ ਲੁੰਡੇ ਵਾਲਾ ਹੈ, ਇਹ ਜ਼ਿਆਦਾਤਰ ਰਾਜੇ ਵੜਿੰਗ ਨੂੰ ਚਾਹੁੰਦਾ?
ਹਾਂਜੀ, ਨਹੀਂ, ਵੋਟ ਤਾਂ ਬਰਾਬਰ ਜਿਹਾ ਹੀ ਹੁੰਦਾ ਹਿਸਾਬ ਕਿਤਾਬ ਤਾਂ ਜੀ, ਤਰੀਕੇ ਵਾਰੀ ਦਾ 20-30 ਵੋਟਾਂ ਦਾ ਹੀ ਫਰਕ ਹੁੰਦਾ ਜੀ।
ਤਿੰਨੇ ਪਾਰਟੀਆਂ ਦਾ?
ਨਹੀਂ, ਦੋਵਾਂ ਦਾ ਜੀ, ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਜੀ।
ਮਨਪ੍ਰੀਤ?
ਮਨਪ੍ਰੀਤ ਤੇ ਥੋੜੀ ਘਣੀ ਵੋਟ ਹੈ ਜੀ।
ਮਨਪ੍ਰੀਤ ਕਹਿੰਦਾ ਮੈਂ 13,000 ਇੱਥੇ ਕਨੈਕਸ਼ਨ ਦਿੱਤੇ ਆ, ਬੜਾ ਵਿਕਾਸ ਕਰਾਇਆ ਜਦੋਂ ਆਪਦੇ 20 ਸਾਲ ਕੰਮ ਕੀਤਾ ਹੈ। ਤੇ ਕਿਹੜਾ ਵਿਕਾਸ ਹੋਇਆ ਉਸ ਸਮੇਂ ਦੇ?
ਮੋਟਰਾਂ ਲਾਉਂਦੇ ਆ ਜੀ, ਉਹ 18,000 ਚ ਜਿਹੜੀ ਮੋਟਰ ਹੈ।
ਹਾਂ।
ਬਾਦਲ ਸਾਹਿਬ ਦੇ ਹੁੰਦਿਆਂ।
ਹਾਂ।
ਉਹਦਾ ਫਿਰ ਉਹ ਪਿੱਛੇ ਬਾਦਲ ਸਾਹਿਬ ਨੇ ਕੀਤਾ ਜੀ ਉਹਦਾ ਵਿਕਾਸ।
ਨਹੀਂ ਨਹੀਂ, ਚਲੋ ਬਾਦਲ ਸਾਹਿਬ ਨੇ ਕੀਤਾ, ਉਸ ਟਾਈਮ ਤੇ ਵਿਕਾਸ ਹੋਇਆ ਕਿ ਨਹੀਂ ਹੋਇਆ ਸੀ ਉਸ ਟਾਈਮ?
ਬਾਦਲ ਸਾਹਿਬ ਵੇਲੇ ਤਾਂ ਬਹੁਤ ਕੰਮ ਹੋਏ।
ਬਾਦਲ ਸਾਹਿਬ ਵੇਲੇ ਤਾਂ ਕੰਮ ਹੋਏ ਆ ਜੀ।
ਮੁੰਡੇ ਭਰਤੀ ਕਰਾਏ।
ਭਰਤੀ ਭੁਰਤੀ ਕਰਾਏ ਹੋਏ ਆ ਜੀ, ਮੁੰਡੇ ਆਪਣੇ ਪਿੰਡ ਦੇ ਵੀ ਹੋਏ ਆ।
20-20 ਹਜ਼ਾਰ ਮੋਟਰਾਂ ਲਾਏ, ਹਰੇਕ ਘਰ ਘਰ ਕਨੈਕਸ਼ਨ ਲਾਤਾ ਉਦੋਂ। ਬਾਦਲ ਸਾਹਿਬ ਵੇਲੇ ਤਾਂ ਬਹੁਤ ਕੰਮ ਹੋਏ।
ਨਹੀਂ, ਬਾਦਲ ਸਾਹਿਬ ਦੇ ਕੰਮ ਹੋਏ ਸੀ, ਫਿਰ ਡਿੰਪੀ ਦਾ ਹਾਰਨ ਦਾ ਕਾਰਨ ਕੀ ਸੀ? ਡਿੰਪੀ ਦੋ ਵਾਰ ਤਿੰਨ ਵਾਰੀ ਤੋਂ ਮਤਲਬ ਲੜਿਆ, ਹਾਰਦਾ ਰਿਹਾ, ਕਾਰਨ ਕੀ ਲਿਖਿਆ ਫਿਰ ਉਹ ਜੇ ਹਾਰ, ਜੇ ਕੰਮ ਹੁੰਦੇ ਤਾਂ ਫਿਰ ਉਹ ਜਿੱਤਦਾ।
ਹਾਂਜੀ, ਚੱਕਰ ਇਹ
ਵਿੱਚ ਕਈ ਕਮੀਆਂ ਪੇਚੀਆਂ ਪੈ ਜਾਂਦੀਆਂ, ਬਸ ਕੋਈ ਉਹਦੇ ਕਾਰਨ ਹੀ ਹੋ ਗਿਆ ਮੰਨ ਕੇ ਚਲੋ। ਬਾਕੀ ਵੋਟਾਂ ਤਾਂ ਬਰਾਬਰ ਹੀ ਲੈਂਦਾ ਰਿਹਾ, ਮਾੜਾ ਮੋਟਾ ਹੀ ਹੁੰਦਾ ਜੀ। ਉਹ ਬੰਦੇ 'ਚ ਡਿੰਪੀ ਜੀ।
ਪਿੰਡ ਸਾਡਾ ਜੀ ਲੁੰਡੇ ਵਾਲਾ, ਮੈਂਬਰ ਕੇਵਲ ਸਿੰਘ।
ਤੇ ਤੁਹਾਡੇ ਮਤਲਬ ਗਿੱਦੜਬਾਹੇ ਹਲਕੇ ਦੇ ਵਿੱਚ ਹੁਣ ਚੋਣ ਹੋ ਰਹੀ ਹੈ, ਕਿਹੜੀ ਪਾਰਟੀ ਨੇ ਵਿਕਾਸ ਕੀਤਾ ਹੈ, ਵੀ ਤੁਸੀਂ ਕਿਹੜੀ ਪਾਰਟੀ ਨੂੰ ਇੱਥੇ ਚੰਗਾ ਸਮਝਦੇ ਹੋ ਜਿਹਨੂੰ ਤੁਸੀਂ?
ਕਾਂਗਰਸ ਪਾਰਟੀ ਨੂੰ ਜੀ।
ਕਾਂਗਰਸ ਪਾਰਟੀ ਨੇ ਵਿਕਾਸ ਬਹੁਤ ਕੀਤਾ?
ਹਾਂਜੀ।
ਕੀ ਕੁਛ ਕੀਤਾ?
ਪਿੰਡ 'ਚ ਬਹੁਤ ਕੰਮ ਕੀਤੇ ਆ, ਗਲੀਆਂ ਨਾਲੀਆਂ ਦਾ ਬਹੁਤ ਚੰਗੇ ਕੰਮ ਕੀਤੇ ਆ ਜੀ।
ਗਲੀਆਂ ਨਾਲੀਆਂ ਤੋਂ ਉੱਤੇ ਵੀ ਕੋਈ ਵਿਕਾਸ ਹੋਇਆ ਹੋਇਆ ਹੋਰ ਕਿ ਨਹੀਂ ਹੋਇਆ?
ਵਿਕਾਸ ਅੱਡਿਆਂ ਉੱਡਿਆਂ ਦਾ ਬਹੁਤ ਕੀਤਾ ਜੀ, ਪਿੰਡ 'ਚ ਧਰਮਸ਼ਾਲਾ ਦਾ ਕੀਤਾ, ਚੰਗਾ ਕੰਮ ਕੀਤਾ।
ਪਹਿਲਾਂ ਮਨਪ੍ਰੀਤ ਵੀ ਰਿਹਾ।
ਮਨਪ੍ਰੀਤ ਨੇ ਕੁਛ ਨਹੀਂ ਕੀਤਾ ਜੀ, ਕੱਖ ਹੀ ਨਹੀਂ ਕੀਤਾ।
ਅੱਛਾ, ਤੇ ਰਾਜਾ ਵੜਿੰਗ ਵੀ ਇੱਥੋਂ ਐਮਐਲਏ ਰਿਹਾ ਤੇ ਡਿੰਪੀ ਢਿੱਲੋਂ ਵੀ ਇੰਚਾਰਜ ਰਿਹਾ, ਮਤਲਬ ਅਕਾਲੀ ਦਲ ਦੀ ਸਰਕਾਰ ਰਹੀ ਹੈ, ਤੇ ਉਹਨਾਂ ਨੇ ਕੁਝ ਕੀਤਾ?
ਅਜੇ ਤੱਕ ਡਿੰਪੀ ਢਿੱਲੋਂ ਨੇ ਕੁਛ ਨਹੀਂ ਕੀਤਾ ਇੱਥੇ ਜੀ।
ਅੱਛਾ, ਤੇ ਜੋ ਕੀਤਾ ਮੈਂ ਰਾਜਾ ਵੜਿੰਗ ਨੇ।
ਰਾਜਾ ਵੜਿੰਗ ਨੇ ਕੀਤਾ ਜੀ।
ਪਿੰਡ ਦੀ ਸਥਿਤੀ ਕਿਵੇਂ ਆ ਤੁਹਾਡੇ ਪਿੰਡ ਦੀ?
ਵਧੀਆ ਜੀ ਸਾਡੀ ਸਥਿਤੀ।
ਵੀ ਇੱਥੇ ਕਿਹਦੀ ਵੋਟ ਜ਼ਿਆਦਾ ਹੈ?
ਸਾਡੀ ਵੋਟ ਵਧੂਗੀ ਜੀ ਕਾਂਗਰਸ ਪਾਰਟੀ ਦੀ।
ਤੇ ਮਤਲਬ ਤਿੰਨੇ ਪਾਰਟੀਆਂ ਜਿਹੜੀਆਂ ਥੋੜੀ ਬਣੀ ਵੋਟ ਤੇ ਜਿੱਤਾ ਰਹੂਗੀ ਕਿ?
ਮਨਪ੍ਰੀਤ ਦੀ ਵੋਟ ਬੜੀ ਘੱਟ ਹੈ ਇੱਥੇ ਜੀ, ਜਮਾ ਨਾ ਮਾਤਰ ਹੀ ਹੈ।
ਨਾ ਮਾਤਰ ਹੈ।
ਹਾਂਜੀ।
ਅੱਛਾ।
ਡਿੰਪੀ ਦੀ ਵੋਟ ਵੈਸੇ ਹੈਗੀ ਚੰਗੀ ਹੈ।
ਅੱਛਾ।
ਪਰ ਸਾਡੀ ਸਥਿਤੀ ਇਸ ਟਾਈਮ ਚੰਗੀ ਹੈ।
ਹਾਂ, ਮੁਕਾਬਲਾ ਮਤਲਬ ਤੇ ਡਿੰਪੀ ਨਾਲ ਹੀ ਆ ਰਾਜਾ ਵੜਿੰਗ ਦਾ।
ਡਿੰਪੀ ਨਾਲ ਜੀ।
ਠੀਕ।
ਹਾਂਜੀ ਬਾਈ ਜੀ, ਪਹਿਲਾਂ ਤਾਂ ਆਪਣੇ ਪਿੰਡ ਦਾ ਨਾਮ ਦੱਸੋ, ਕਿਹੜੇ ਪਿੰਡ 'ਚ ਤੁਸੀਂ ਹੈਗੇ ਹੋ, ਤੇ ਇੱਕ ਦੱਸੋ ਵੀ ਇੱਥੇ ਮੁਕਾਬਲਾ।
ਆਪ ਦਾ ਨਾਮ ਦੱਸੋ ਇੱਕ।
ਹਾਂ।
ਮੇਰਾ ਨਾਮ ਜੀ ਬੋਹੜ ਸਿੰਘ ਹੈ ਜੀ।
ਅੱਛਾ ਜੀ।
ਪਿੰਡ ਸਾਡਾ ਲੁੰਡੇ ਵਾਲਾ ਗਿੱਦੜਬਾਹਾ ਬਲਾਕ 'ਚ ਹੈ ਜੀ।
ਠੀਕ ਹੈ ਜੀ।
ਸਾਡੇ ਝੋਨੇ ਦੀ ਬਹੁਤ ਬੇਅਬਦੀ ਹੋਈ ਹੈ ਇੱਥੇ।
ਅੱਛਾ ਜੀ।
ਖੋਨਾ ਮੰਡੀ ਆ, ਉੱਥੇ ਕਾਰਡ ਤੇ ਸਾਥੋਂ ਝੋਨਾ ਮੰਗਿਆ ਉਹਨਾਂ ਨੇ, ਨਹੀਂ ਚੱਕ ਨਹੀਂ ਰਹੇ ਸੀ। ਬਹੁਤ ਔਖਾ ਚੁਕਾ ਕੇ ਆਏ ਆ ਜੀ ਝੋਨਾ ਅੜ ਕੇ। ਸਾਡਾ 5 ਦਿਨ ਲੇਟ ਝੋਨਾ ਤੁਲਿਆ, ਕਾਟ ਪਿੱਛੇ ਰੌਲਾ ਪੈ ਗਿਆ ਸਾਡਾ ਦੋ ਘਰਾਂ ਦਾ।
ਠੀਕ ਹੈ।
ਉੱਥੇ ਅਸੀਂ ਚੁਕਾਇਆ ਨਹੀਂਗਾ।
ਕਿੰਨੀ ਕਾਟ ਦਿੱਤੀ ਹੈ ਜੀ?
ਕਾਟ 4 ਕਿਲੋ ਕਾਟ ਮੰਗੀ ਜਾਂਦੇ ਜੀ, 3 ਕਿਲੋ 4 ਕਿਲੋ ਕਾਟ ਤੋਂ ਘੱਟ ਚੱਕ ਨਹੀਂ ਰਹੇ ਜੀ।
ਠੀਕ ਹੈ।
ਅਸੀਂ ਪਰ ਅੜ ਕੇ ਝੋਨਾ ਚੁਕਾਇਆ ਗਿਆ, ਕਾਟ ਨਹੀਂ ਦੇਣੀ। ਸਾਡਾ 5 ਦਿਨ ਝੋਨਾ ਲੇਟ ਤੁਲਿਆ ਇਸੇ ਵਜ੍ਹਾ ਕਾਰਨ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਅਸੀਂ ਦੀਵਾਲੀ ਤੁਹਾਨੂੰ ਵੇਖਣ ਨਹੀਂ ਦੇਣੀ, ਤੁਹਾਨੂੰ ਪਹਿਲਾਂ ਘਰੇ ਪਹੁੰਚਾ ਦਾਂਗੇ।
ਨਹੀਂ, ਇਹ ਬਹੁਤ ਮੰਦੇ ਹਾਲਾਤ ਆ, ਉਹ ਤਾਂ ਗੱਲਾਂ ਕਹਿਣ ਦੀਆਂ ਰਹਿ ਗਈਆਂ ਉਹਦੀਆਂ। ਸਾਡੇ ਪਿੰਡ ਦੇ ਕਈ ਘਰ ਖੋਨਾ ਤੋਂ ਮੰਡੀ ਤੋਂ ਚੱਕ ਲਿਆਏ ਝੋਨਾ। ਸਾਡੇ ਨਾਲ ਭੂੰਦੜ ਮੰਡੀ ਆ, 3 ਕਿਲੋਮੀਟਰ ਤੇ ਆ। ਭੂੰਦੜ ਦੇ ਪਿੰਡ ਦੇ ਲੋਕੀ ਚੱਕ ਕੇ ਝੋਨਾ ਮੁਕਤਸਰ ਲੈ ਗਏ। ਮੇਰੇ ਮਾਸੜ ਕੇ ਖੁਦ, ਇੱਕ ਸਾਡੇ ਗੁਆਂਢੀ ਆ ਬੰਦੇ, ਉਹ ਵੀ ਟਰੇਲੀਆਂ ਭਰ ਕੇ ਮੁਕਤਸਰ ਲੈ ਗਏ। ਮੁਕਤਸਰ ਦਾ ਝੋਨਾ ਬਿਨਾਂ ਕਾਰਡ ਤੋਂ ਤੁਲਿਆ, ਗਿੱਦੜਬਾਹਾ ਬਲਾਕ ਚ ਕਾਰਡ ਤੇ ਤੁਲੀ ਜਾਂਦਾ ਝੋਨਾ। ਇੰਨਾ ਫਰਕ ਪਿਆ ਪਿਆ ਇੱਥੇ।
2.5 ਸਾਲ ਟੱਪ ਗਏ, ਸਰਕਾਰ ਦਾ ਕੋਈ ਵਿਕਾਸ ਤੁਹਾਨੂੰ?
ਨਹੀਂ, ਸਾਡੇ ਕੋਈ, ਸਾਨੂੰ ਬੜੀ ਆਸ ਸੀਗੀ ਵੀ ਜਿਮਨੀ ਚੋਣ ਹੋਊ ਵੀ ਲੋਕਾਂ ਦਾ ਝੋਨਾ ਖੜਨਾ ਹੀ ਨਹੀਂਗਾ। ਉਹ ਤਾਂ ਇੰਨਾ ਖੱਜਲ ਹੋਏ ਅਸੀਂ, ਅੰਤ ਹੀ ਕੋਈ ਨਹੀਂ। ਡੀਏਪੀ ਅੱਜ ਵੀ ਸਾਨੂੰ ਨਹੀਂ ਮਿਲ ਰਹੀ ਗੀ ਲੋਕਾਂ ਨੂੰ ਉੱਥੋਂ।
ਹੁਣ ਪਿੰਡ ਦਾ ਰੁਝਾਨ ਕੀ ਹੈ ਤੁਹਾਡਾ?
ਪਿੰਡ ਦਾ ਰੁਝਾਨ ਤਾਂ ਸਾਡੇ ਠੀਕ ਆ, ਬਾਕੀ ਲੋਕਾਂ ਨੂੰ ਆਪ ਨੂੰ ਚਾਹੀਦਾ ਸੋਚਣਾ, ਝੋਨੇ ਨਹੀਂ ਵੇਖ ਕੇ ਸਹੀ ਮੈਨੇ ਤਾਂ। ਤੇ ਜੇ ਕੋਈ ਅੱਗ ਲਾਉਂਦਾ ਤੇ ਉਹ ਮਹਿਕਮਾ ਵਹਿੰਦਾ ਤਿਆਰ ਹੋ ਕੇ ਕੋਈ ਆ ਖੜਦਾ ਇੱਥੇ ਸਾਡੇ। ਉਹ 3 ਵਜੇ ਕਹਿੰਦੇ 4 ਵਜੇ ਤੋਂ ਬਾਅਦ ਅੱਗ ਲਾਓ, 4 ਵਜੇ ਤੋਂ ਬਾਅਦ ਅੱਗ ਲੱਗਦੀ ਨਹੀਂ, ਪਰਾਲੀ ਸੜਦੀ ਨਹੀਂ, ਜ਼ਿਮੀਂਦਾਰ ਕਰਨ ਕੀ ਦੱਸੋ? ਉਦੋਂ ਬਾਅਦ ਤਾਂ ਲਾਣ ਸੜ ਹੀ ਨਹੀਂ ਰਿਹਾ ਸਾਡੇ ਏਰੀਏ ਦਾ।
20 ਸਾਲ ਪਲਾਨ ਪਹਿਲਾਂ ਮਨਪ੍ਰੀਤ ਨੇ ਕੀਤੀ ਆ, 12 ਸਾਲ ਹੋ ਗਿਆ, ਵਿਕਾਸ ਤੁਹਾਨੂੰ ਕਿੰਨਾ ਕੁ ਦਿੰਦਾ ਹੈ?
ਮਨਪ੍ਰੀਤ ਤਾਂ 20 ਸਾਲਾਂ ਗੱਪ ਮਾਰਿਆ, ਸਾਡਾ ਪੰਜਵੀਂ ਚ ਸਕੂਲ ਪੰਜਵੀਂ ਤੱਕ ਹੀ ਰਿਹਾ। ਇਹ ਕਾਂਗਰਸ ਸਰਕਾਰ ਨੇ ਆ ਕੇ 8ਵੀਂ ਤੱਕ ਸਕੂਲ ਕੀਤਾ, ਮੁੜ ਕੇ 10ਵੀਂ ਤੱਕ ਹੋ ਚੱਲਿਆ ਸੀ ਸਕੂਲ ਸਾਡਾ। 10ਵੀਂ ਦੇ ਭਾਏ ਜਦੋਂ ਦੀ ਸਰਕਾਰ ਆਉਂਦੀ ਆਈ ਆ, ਉਸ ਤੋਂ ਬਾਅਦ 10ਵੀਂ ਤੱਕ ਸਕੂਲ ਨਹੀਂ ਚੱਲਿਆ, ਦੋ ਕਲਾਸਾਂ ਨਹੀਂ ਵਧਾਈਆਂ ਗਈਆਂ ਇਹਨਾਂ ਤੋਂ। ਮੈਂ ਖੁਦ ਜਾ ਕੇ ਮਾਸਟਰ ਨੂੰ ਪੁੱਛਿਆ, ਮਾਸਟਰ ਜੀ, ਮੈਂ ਕਿਵੇਂ 10ਵੀਂ ਤੱਕ ਸਕੂਲ? ਉਹ ਨਾ ਸਾਡੇ ਦਾ ਕਹਿੰਦਾ 8ਵੀਂ ਤੱਕ ਵੀ ਆਪਣੇ ਤੇ ਚੱਕਣ ਨੂੰ ਫਿਰਦੇ ਆ ਕਹਿੰਦਾ ਇਹ। ਸਾਨੂੰ ਕਹਿੰਦੇ ਵੀ ਜਿਹੜੇ ਚੰਗੇ ਜਵਾਕ ਪੜ੍ਹਦੇ ਚੰਗੇ ਸਕੂਲਾਂ ਦੇ ਦਿਓ, ਤੁਸੀਂ ਖਤਮ ਕਰ ਦਿਓ।
ਸ਼ੇਰ ਸੁਣਾਉਂਦਾ ਕੱਲੇ ਜੀ, ਕੱਲੇ ਸ਼ੇਰ ਸੁਣਾਉਂਦਾ ਜੀ।
ਐਡੇ ਮੰਦੇ ਹਾਲਾਤ ਆ। ਤੇ ਨਹੀਂ, ਸਾਡੇ ਸਕੂਲ ਹੁਣ ਤਾਂ 12ਵੀਂ ਤੱਕ ਚਾਹੀਦੇ ਸੀ ਉਸ ਹਿਸਾਬ ਤੇ ਤਾਂ ਹੋਣਾ, ਕਿਉਂ ਜੋ ਪੁਰਾਣਾ ਸੀਗਾ ਸਾਡੇ ਪਿੰਡ 'ਚ ਮਨਪ੍ਰੀਤ 20 ਸਾਲ ਲਾ ਗਿਆ, 8ਵੀਂ 10ਵੀਂ ਤੱਕ ਕਰਦਾ, ਮੁੜ ਕੇ ਕਾਂਗਰਸ ਸਰਕਾਰੀ ਇਹ ਕਰਦੇ ਤਾਂ 12ਵੀਂ ਤੱਕ ਸਕੂਲ ਚਾਹੀਦਾ ਹੀ ਸੀ ਸਾਡੇ ਪਿੰਡ ਦਾ। ਦੋ ਸਕੂਲ ਹਸਪਤਾਲ ਸੀ, ਉਹ ਦੋਨੇ ਖਤਮ ਹੋ ਗਏ।
ਚਲੋ ਠੀਕ ਹੈ ਜੀ, ਬੋਲੋ।
ਸਾਡੇ ਜੀ ਮਨਪ੍ਰੀਤ ਨੇ 20 ਸਾਲ ਇੱਥੇ ਮਤਲਬ ਐਮਐਲਏ ਬਣਦੇ ਰਹੇ ਆ। ਵਿਕਾਸ ਵੀ ਬਹੁਤ ਅਕਾਲ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਿਕਾਸ ਸਾਰਾ ਸਾਡੇ ਉਲਟ ਕਰਿਆ। ਦੋ ਸੇਵ ਨਾਲੀਆਂ ਕੱਢੀਆਂ, ਉਹ ਜੇ ਕਿ ਪਾਸਿਓਂ ਪਾਣੀ ਸਾਡੇ ਪਿੰਡ ਨੂੰ ਆ ਰਿਹਾ, ਨਿਕਲਦੀ ਬਜਾਏ ਪਿੰਡ ਨੂੰ ਭਰ ਰਿਹਾ। ਤੇ 20 ਸਾਲਾਂ ਦੇ ਵਿੱਚ ਬਸ ਦੋ ਸੇਵ ਨਾਲੀਆਂ ਕਰਕੇ 20 ਸਾਲ ਟਪਾ ਦੇ ਸਾਡੇ, ਪਰ ਉਹ ਵੀ ਪੁੱਠਾ ਕੰਮ ਕਰਿਆ। ਤੇ ਸਾਡੇ ਪਿੰਡ ਕੋਈ ਮੰਡੀ ਨਹੀਂ ਬਣੀ, ਦਾਣਾ ਮੰਡੀ ਨਹੀਂ ਬਣੀ। ਅਸੀਂ ਲਾਂਭ ਪਿੰਡਾਂ 'ਚ ਝੋਨਾ ਵੇਚਣ ਜਾਂਦੇ ਆ, ਉਹ ਪਿੰਡ ਵਾਲੇ ਸ਼ਾਮ ਨੂੰ ਪੀ ਕੇ ਆ ਕੇ ਸਾਡੇ ਪਿੰਡ ਦੇ ਨੂੰ ਗਾਲਾਂ ਕੱਢਦੇ ਆ ਜੀ। ਤੇ ਪਿੰਡ ਦਾ ਸਕੂਲ ਸਾਡਾ ਪੰਜਵੀਂ ਦਾ ਪੰਜਵੀਂ ਦਾ ਹੀ ਰਿਹਾ। ਹਾਲਾਂਕਿ ਬਾਦਲ ਸਾਹਿਬ ਸਾਡੇ ਬਹੁਤ ਹੀ ਲਾਡਲਾ ਪਿੰਡ ਸਮਝਦੇ ਸੀਗੇ, ਪਰ ਸਕੂਲ ਸਾਡਾ ਪ੍ਰਾਇਮਰੀ ਦਾ ਹੀ ਰਿਹਾ। ਕੁੜੀਆਂ ਮੁੰਡੇ ਬਾਹਰ ਜਾਣ ਦੀ ਬਜਾਏ, ਮਤਲਬ ਪੜ੍ਹਨ ਦੀ ਘੱਲਣ ਦੀ ਬਜਾਏ ਅਸੀਂ ਪੜ੍ਹਾਉਣੋਂ ਹਟ ਗਏ ਸਾਂ।
ਪਾਣੀ ਪਿੰਡ 'ਚ ਹੀ ਲਿਆਂਦਾ ਮਨਪ੍ਰੀਤ ਨੇ ਖੱਚ ਤੂੰ ਕਰਕੇ। ਥਾਰ ਏਰੀਏ 'ਚ ਵੇਖ ਲਓ, ਸੇਮ ਨਾਲ ਨਿਕਲਿਆ, ਸਿੱਧਾ ਹੀ ਨਿਕਲਿਆ ਚੜ੍ਹਦੇ ਲੈ ਸ਼ਬਦੇ ਨੂੰ। ਸਾਡੇ ਬਲਾਕ ਦੇ ਵੇਖ ਲਓ, ਸੇਮ ਨਾਲੇ ਐ ਵਾਲ ਪਾਦਾ, ਕਿਤੋਂ ਸ਼ਬਦੇ ਤੋਂ ਲਿਆ ਕੇ ਚੜ੍ਹਦੇ ਨੂੰ ਕਰਤਾ, ਕਿਤੋਂ ਕਿੱਧਰੋਂ ਪਾਣੀ ਕਰਤਾ। ਪਾਣੀ ਨਿਕਲੇ ਕਿਹੜੇ ਆ? ਸਾਡਾ ਪਿੰਡ ਦਾ ਪਾਣੀ ਨਿਕਲਦਾ ਸ਼ਬਦੇ ਨੂੰ ਚੱਕ ਕੇ ਮੂੰਹ ਹੱਥ ਤੇ ਕਰਾਈ ਵਾਲਾ ਕਿੱਥੇ ਸਭ ਤੋਂ ਚੜ੍ਹਦੇ ਆ, ਪਰਾਂ ਨੂੰ ਰਹਿ ਉਧਰ ਨੂੰ ਕਰਤਾ।
ਤਿੰਨ ਚਾਰ ਬੰਦਿਆਂ ਨੇ ਉਲਟ ਚੁਕਾਤਾ ਜੀ।
ਸੇਮ ਨਾਲਾ।
ਤਿੰਨ ਚਾਰ ਬੰਦਿਆਂ ਨੇ ਉਲਟ ਚੁਕਾਤਾ ਸੀ।
ਚਲੋ।